ਸਾਡੇ ਮਾਨਯੋਗ ਸੀਐਮ ਸਾਹਿਬ, ਡੀਜੀਪੀ Punjab, ਜਿਹੜਾ ਕਿ ਮਾਰਚ ਮਹੀਨੇ ਤੋਂ ਯੁੱਧ ਨਸ਼ੇ ਵਿਰੁੱਧ ਸ਼ੁਰੂ ਕੀਤਾ ਹੈ, ਉਹਦੇ ਤਹਿਤ Punjab ਪੁਲਿਸ ਵੱਲੋਂ ਨਿਰੰਤਰ ਹੀ ਨਸ਼ੇ ਦੇ ਕਾਰੋਬਾਰੀਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਜਿਹਦੇ ਤਹਿਤ ਅਸੀਂ ਉਹਨਾਂ ਤੇ ਫੜ ਕੇ ਪਰਚੇ ਵੀ ਦੇ ਰਹੇ ਹਾਂ, ਜੇਲ੍ਹਾਂ ਦੇ ਵਿੱਚ ਵੀ ਭੇਜ ਰਹੇ ਹਾਂ। ਜਿਨ੍ਹਾਂ ਨੂੰ ਇਲਾਜ ਦੀ ਲੋੜ ਹੈ, ਉਹਨਾਂ ਦਾ ਇਲਾਜ Punjab ਸਰਕਾਰ ਦੁਆਰਾ ਕਰਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਜਿਹੜੀ ਉਹਨਾਂ ਨੇ ਨਸ਼ੇ ਵੇਚ ਕੇ ਪ੍ਰਾਪਰਟੀਆਂ ਇਕੱਠੀ ਕੀਤੀਆਂ, ਉਹ ਪ੍ਰਾਪਰਟੀਆਂ ਫਰੀਜ਼ ਵੀ ਕਰਾਈ ਜਾ ਰਹੀਆਂ ਤੇ ਜਿਹੜੇ ਉਹਨਾਂ ਨੇ ਉਸ ਸੰਪਤੀ ਨੂੰ ਵਰਤ ਕੇ ਆਪਣੇ ਘਰ ਬਣਾਏ ਆ ਨਜਾਇਜ਼ ਜ਼ਮੀਨ ਤੇ, ਉਹ ਸਿਵਲ ਅਥਾਰਟੀ ਦੇ ਨਾਲ ਰਾਬਤਾ ਕਰਕੇ ਜਿਹੜੇ ਉਹਨਾਂ ਦੇ ਘਰ ਢਾਏ ਵੀ ਜਾ ਰਹੇ ਆ। ਉਸੀ ਲੜੀ ਦੇ ਤਹਿਤ ਅੱਜ ਅਮਰਿੰਦਰ ਸਿੰਘ ਉਰਫ ਮਣੀ, ਜਿਹੜਾ ਕਿ ਅਬੁਲ ਖੁਰਾਣੇ ਪਿੰਡ ਦਾ ਰਹਿਣ ਵਾਲਾ ਹੈ, ਇਹਦੇ ਖਿਲਾਫ 7 ਪਰਚੇ ਨੇ ਤੇ ਇਹ ਨਸ਼ੇ ਦੇ ਵੀ ਇਸ ਤੇ ਪਰਚੇ ਆ, ਦੂਜੇ ਪਰਚੇ ਵੀ ਹੈ। ਇਹਨੇ ਪੰਚਾਇਤ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰਕੇ ਆਪਣਾ ਘਰ ਬਣਾਇਆ ਹੋਇਆ ਸੀਗਾ, ਜਿਹੜਾ ਕਿ ਇਹਨੇ ਨਸ਼ੇ ਦੀ ਸੰਪਤੀ ਤੋਂ ਬਣਾਇਆ ਸੀ ਤੇ ਸਿਵਲ ਕੰਪੀਟੈਂਟ ਅਥਾਰਟੀ ਵੱਲੋਂ ਆਰਡਰ ਲੈ ਕੇ ਤੇ ਅੱਜ ਪੁਲਿਸ ਵੱਲੋਂ ਜਿਹੜੀ ਸਹਾਇਤਾ ਪ੍ਰਾਪਤ ਦਿੱਤੀ ਗਈ ਹੈ ਤੇ ਇਹਦਾ ਘਰ ਜਿਹੜਾ ਢਾਇਆ ਗਿਆ। 2018 ਤੋਂ ਜੋ ਪਹਿਲਾਂ ਇਹ ਪਰਚਾ ਹੋਇਆ ਸੀਗਾ ਤੇ ਉਸ ਤੋਂ ਬਾਅਦ ਇਹ ਕੰਮ ਕਰ ਰਿਹਾ ਸੀਗਾ ਤੇ ਹੁਣ ਸਰਕਾਰ ਤੋਂ ਵੱਲੋਂ ਸਖਤੀ ਕੀਤੀ ਗਈ ਹੈ ਜਿਹੜੀ ਨਸ਼ੇ ਵੇਚਣ ਵਾਲੇ ਦੇ ਖਿਲਾਫ, ਉਹਦੇ ਤਹਿਤ ਇਹਦੇ ਵਰਗੇ ਹੋਰ ਵੀ ਕਈ ਬੰਦੇ ਜਿਹੜੇ ਪੁਲਿਸ ਵੱਲੋਂ ਫੜ ਕੇ ਅੰਦਰ ਦਿੱਤੇ ਗਏ ਆ, ਉਹਨਾਂ ਦੀ ਪ੍ਰਾਪਰਟੀਆਂ ਵੀ। ਇਹ ਜਿਹੜੀ ਮੁਕਤਸਰ ਪੁਲਿਸ ਦੀ 13ਵੀਂ ਕਾਰਵਾਈ ਹੈ ਜਿਹੜੀ ਕਿ ਜਿਨ੍ਹਾਂ ਨੇ ਨਸ਼ੇ ਦੀ ਵਰਤੋਂ ਕਰਕੇ ਆਪਣੀ ਪ੍ਰਾਪਰਟੀਆਂ ਬਣਾਈ ਸੀਗੀ। ਇਹ 13ਵਾਂ ਸਟਰਕਚਰ ਜਿਹੜਾ ਮਾਰਚ ਮਹੀਨੇ ਤੋਂ ਬਾਅਦ ਢਾਇਆ ਗਿਆ ਹੈ। ਇਸ ਸਾਲ ਦੀ ਗੱਲ ਕਰੀਏ ਆਪਣੀ, ਜਦੋਂ ਤੋਂ 1 ਮਾਰਚ ਤੋਂ ਸਾਡੀ ਮੁਹਿੰਮ ਸਟਾਰਟ ਹੋਈ ਹੈ, ਉਹਦੇ ਤਹਿਤ 800 850 ਤੋਂ ਵੱਧ ਜਿਹੜੇ ਪਰਚੇ ਦਰਜ ਕੀਤੇ ਗਏ ਹੈ, ਜਿਹਦੇ ਤਹਿਤ 1400 ਤੋਂ ਵੱਧ ਨਸ਼ਾ ਸਮਗਲਰ ਫੜ ਕੇ ਅੰਦਰ ਦਿੱਤੇ ਗਏ ਹੈ। 3.5 ਕਰੋੜ ਦੀ ਉਹਨਾਂ ਦੀ ਪ੍ਰਾਪਰਟੀ ਜਿਹੜੀ ਹੈ ਫਰੀਜ਼ ਕਰਾਈ ਗਈ ਹੈ। 13 ਜਿਹੜੇ ਨਜਾਇਜ਼ ਉਹਨਾਂ ਦੇ ਘਰ ਬਣੇ ਸੀਗੇ, ਉਹ ਢਾਏ ਗਏ ਹੈ। ਤੇ ਜਿਹੜੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਪੁਲਿਸ ਦੀ ਕਾਰਵਾਈ ਹੈ, ਉਹ ਬੜੇ ਇੱਕ ਸਟਰੋਂਗ ਨੋਟ ਤੇ 2025 ਦੇ ਵਿੱਚ ਚੱਲੀ ਹੈ ਤੇ ਅੱਗੇ 2026 ਚ ਵੀ ਨਿਰੰਤਰ ਇਹ ਜਿਹੜੀ ਹੈ ਮੁਹਿੰਮ ਸਾਡੀ ਜਾਰੀ ਰਹੇਗੀ।